ਆਦਮੀ ਪਾਰਟੀ ਮੁਰਦਾਬਾਦ!
ਜਿੱਥੇ ਸੂਬਾ ਭਰ ਦੇ ਵਿੱਚ ਬੀਜੇਪੀ ਵਰਕਰਾਂ ਦੇ ਵੱਲੋਂ ਮੋਦੀ ਸਰਕਾਰ ਦੀਆਂ ਸਕੀਮਾਂ ਸੰਬੰਧਿਤ ਲਗਾਏ ਕੈਂਪਾਂ ਦੌਰਾਨ ਪੰਜਾਬ ਪੁਲਿਸ ਵੱਲੋਂ ਬੀਜੇਪੀ ਲੀਡਰਾਂ ਨੂੰ ਨਜ਼ਰਬੰਦ ਕੀਤਾ ਗਿਆ। ਇਸ ਤਰ੍ਹਾਂ ਹੀ ਗੜ੍ਹਸ਼ੰਕਰ ਦੇ ਪਿੰਡ ਬਸਿਆਲਾ ਦੇ ਵਿੱਚ ਲਗਾਏ ਕੈਂਪ ਦੇ ਵਿੱਚ ਵੱਡੀ ਗਿਣਤੀ ਵਿੱਚ ਪੁੱਜੇ ਥਾਣਾ ਗੜ੍ਹਸ਼ੰਕਰ ਪੁਲਿਸ ਵੱਲੋਂ ਮਨੀਸ਼ਾ ਮਹਿਤਾ ਹਲਕਾ ਇੰਚਾਰਜ ਬੀਜੇਪੀ ਦੇ ਉਹਨਾਂ ਦੇ ਸਾਥੀਆਂ ਨੂੰ ਘਰ ਦੇ ਵਿੱਚ ਨਜ਼ਰਬੰਦ ਕੀਤਾ ਗਿਆ। ਇਸ ਮੌਕੇ ਤੇ ਮਨੀਸ਼ਾ ਮਹਿਤਾ ਹਲਕਾ ਇੰਚਾਰਜ ਬੀਜੇਪੀ ਨੇ ਆਰੋਪ ਲਗਾਇਆ ਕਿ ਕੇਂਦਰ ਸਰਕਾਰ ਦੀ ਦੀ ਵੱਲੋਂ ਚਲਾਈ ਜਾ ਰਹੀਆਂ ਸਕੀਮਾਂ ਨੂੰ ਘਰ ਘਰ ਤੱਕ ਪਹੁੰਚਾਉਣ ਦੇ ਵਿੱਚ ਪਿਛਲੇ ਕਈ ਮਹੀਨਿਆਂ ਤੋਂ ਪਿੰਡਾਂ ਦੇ ਵਿੱਚ ਕੈਂਪ ਲਗਾਏ ਜਾ ਰਹੇ ਹਨ ਅਤੇ ਉਹਨਾਂ ਨੇ ਕਿਹਾ ਕਿ ਭਾਰਤ ਸਰਕਾਰ ਵੱਲੋਂ ਇਹਨਾਂ ਕੈਂਪਾਂ ਲਈ ਸੀ ਐਸ ਸੀ ਸੈਂਟਰ ਦੀ ਇਜਾਜ਼ਤ ਲਈ ਹੋਈ ਹੈ, ਪਰੰਤੂ ਸੂਬਾ ਸਰਕਾਰ ਆਮ ਆਦਮੀ ਪਾਰਟੀ ਦੇ ਵੱਲੋਂ ਕੁਝ ਕੋਝੀਆਂ ਚਾਲਾਂ ਜਿਹੜੀਆਂ ਨੇ ਚੱਲ ਕੇ ਮੋਦੀ ਸਰਕਾਰ ਦੀ ਸਕੀਮਾਂ ਨੂੰ ਲੋਕਾਂ ਤੱਕ ਪਹੁੰਚਾਉਣ ਦੇ ਵਿੱਚ ਰੋਕ ਲਗਾਈ ਜਾ ਰਹੀ ਆ, ਜਿਹੜਾ ਕਿ ਪੰਜਾਬ ਦੇ ਲੋਕ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ। ਹੋਰ ਕੀ ਕੁਝ ਕਿਹਾ, ਉਹ ਪੂਰੀ ਜਾਣਕਾਰੀ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਬਿੱਟੂ ਚੌਹਾਨ ਦੀ ਰਿਪੋਰਟ, ਗੜ੍ਹਸ਼ੰਕਰ।
ਅਸੀਂ ਕੁਝ ਦਿਨਾਂ ਤੋਂ, ਕਰੀਬ ਮਹੀਨੇ ਤੋਂ ਉੱਪਰ ਹੋ ਗਿਆ, ਪਿੰਡ-ਪਿੰਡ ਜਾ ਕੇ ਕੈਂਪ ਲਗਾ ਰਹੇ ਹਾਂ, ਜਿਹਦੇ ਵਿੱਚ ਅਸੀਂ ਕੇਂਦਰ ਸਰਕਾਰ ਦੀਆਂ ਸੁਵਿਧਾਵਾਂ ਲੋਕਾਂ ਤੱਕ ਅਸੀਂ ਪਹੁੰਚਾ ਰਹੇ ਹਾਂ ਪਿੰਡ-ਪਿੰਡ ਜਾ ਕੇ। ਔਰ ਇਹ ਕੈਂਪ ਜਿਹੜੇ ਆ, ਅੱਜ ਸਾਡਾ ਕੈਂਪ ਬਸਿਆਲੇ ਪਿੰਡ 'ਚ ਲੱਗਣਾ ਸੀ, ਇਹ ਕੈਂਪ ਬੰਦ ਕਰਾਇਆ ਗਿਆ। ਬਹੁਤ ਧੱਕਾਸ਼ਾਹੀ ਕੀਤੀ ਗਈ ਸਾਡੇ ਲੋਕਾਂ ਦੇ ਨਾਲ। ਮੈਂ ਇਹ ਗੱਲ ਕਰਨਾ ਚਾਹੁੰਦੀ ਹਾਂ ਕਿ ਇਲਾਕੇ ਦੇ ਵਿੱਚ ਰੌੜੀ ਸਾਹਿਬ ਉਹਨਾਂ ਦੇ ਕੈਂਪ ਆਮ ਆਦਮੀ ਪਾਰਟੀ ਦੇ ਵੀ ਲੱਗ ਰਹੇ ਆ, ਉਹਨਾਂ ਕੋਲੋਂ ਕੋਈ ਪਰਮਿਸ਼ਨ ਨਹੀਂ ਪੁੱਛੀ ਜਾ ਰਹੀ ਔਰ ਸਾਨੂੰ ਪਰਮਿਸ਼ਨ ਵੀ ਪੁੱਛੀ ਗਈ। ਸਾਨੂੰ ਇਹ ਵੀ ਕਿਹਾ ਜੀ ਤੁਸੀਂ ਰੂਲਸ ਦੀ ਕੰਪਲਾਈਂਸ ਕਰੋ। ਮੈਂ ਦੱਸਣਾ ਚਾਹੁੰਦੀ ਹਾਂ ਕਿ ਕੋਈ ਵੀ ਰੂਲ ਤੋਂ ਬਾਹਰ ਐਕਟੀਵਿਟੀ ਭਾਰਤੀ ਜਨਤਾ ਪਾਰਟੀ ਨਹੀਂ ਕਰ ਰਹੀ। ਉਹਦਾ ਕਾਰਨ ਕੀ ਹੈ ਕਿ ਸਾਡੇ ਪਾਰਟੀ ਨੇ ਸੀਐਸਸੀ ਸੈਂਟਰਸ ਦੀ ਪਰਮਿਸ਼ਨ ਲਈ ਹੋਈ ਹੈ ਔਰ ਇੱਕ ਸੀਐਸਸੀ ਸੈਂਟਰ ਦੇ ਵਿੱਚ ਛੇ ਬੰਦੇ ਐਨਰੋਲ ਹੋ ਸਕਦੇ ਆ। ਉਹਦੇ ਤਹਿਤ ਇਹ ਬੜੀ ਜ਼ਿੰਮੇਵਾਰੀ ਦੇ ਨਾਲ ਬੰਦੇ ਜਿਹੜੇ ਅਟੈਚ ਹੋਏ ਸੀਐਸਸੀ ਸੈਂਟਰ ਦੀ ਪਰਮਿਸ਼ਨ ਦੇ ਨਾਲ, ਔਰ ਉਹ ਬੰਦੇ ਜਿਹੜਾ ਆਥੋਰਾਈਜ਼ਡ ਬੰਦੇ ਸਾਡੀ ਪਾਰਟੀ ਦੇ ਇਹ ਕੰਮ ਕਰ ਰਹੇ ਆ। ਅੱਜ ਆਮ ਆਦਮੀ ਪਾਰਟੀ ਨੇ ਬਹੁਤ ਹੀ ਕੋਝੀ ਸਿਆਸਤ ਕਰਦੇ ਹੋਏ ਇਹ ਘਟੀਆ ਹਰਕਤ ਕੀਤੀ ਹੈ। ਸੋ ਮੈਨੂੰ ਅੱਜ ਘਰ ਦੇ ਵਿੱਚ ਇੱਥੇ ਰੋਕਿਆ ਗਿਆ ਕਿ ਤੁਸੀਂ ਕੈਂਪ ਨਹੀਂ ਲਗਾਉਣ ਲਗਾਉਣ ਜਾਣਾ, ਔਰ ਮੇਰੇ ਕੈਂਪ ਜਿੱਥੇ ਲੱਗਣਾ ਸੀਗਾ ਉੱਥੇ ਜਾ ਕੇ ਪਹਿਲੇ ਹੀ ਤਾਲਾ ਲਗਵਾ ਦਿੱਤਾ ਗਿਆ। ਮੈਂ ਪੁੱਛਣਾ ਚਾਹੁੰਦੀ ਆ ਇਸ ਸਰਕਾਰ ਨੂੰ ਕਿ ਅਸੀਂ ਬਿਨਾਂ ਲੋਕਾਂ ਤੋਂ ਇੱਕ ਰੁਪਿਆ ਲਏ ਉੱਥੇ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਦੇ ਬੀਮੇ ਦੇ ਕਾਰਡ, ਲੋਕਾਂ ਦੇ ਜਿਹੜੇ ਈ ਸ਼ਰਮ ਦੇ ਕਾਰਡ, ਲੋਕਾਂ ਦੀ ਈ ਕੇਵਾਈਸੀ ਕਰਨੀ ਮੌਕੇ ਤੇ ਕਿਸਾਨ ਸਨਮਾਨ ਨਿਧੀ ਦੀ, ਲੋਕਾਂ ਦੇ ਜਿਹੜਾ ਬਾਲਿਆਂ ਵਾਲੀ ਛੱਤਾਂ ਦੇ ਫਾਰਮ ਭਰਦੇ ਸੀ ਅਸੀਂ, ਕਾਰਡ ਤਾਂ ਅਸੀਂ ਮੌਕੇ ਤੇ ਬਣਾ ਕੇ ਦਿੰਦੇ ਸੀਗੇ ਔਰ ਅਸੀਂ ਜਿਹੜਾ ਮੌਕੇ ਤੇ ਲੋਕਾਂ ਦੇ ਫਾਰਮ ਭਰਾ ਕੇ ਦੇ ਰਹੇ ਸੀ, ਪੈਨਸ਼ਨ ਦੇ ਫਾਰਮ ਭਰਾ ਕੇ ਦੇ ਰਹੇ ਸੀ। ਅੱਜ ਅਸੀਂ ਕੀ ਗਲਤ ਕਰ ਰਹੇ ਸੀ? ਅੱਜ ਜਨਤਾ ਨੂੰ ਸੁਵਿਧਾ ਦੇਣ ਤੋਂ ਰੋਕ ਰਹੀ ਹੈ ਸਾਨੂੰ ਆਮ ਆਦਮੀ ਪਾਰਟੀ ਕਿ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਸੁਵਿਧਾ ਨਾ ਮਿਲੇ। ਔਰ ਮੈਂ ਦੱਸਣਾ ਚਾਹੁੰਦੀ ਹਾਂ ਕਿ ਲੋਕੀ ਮੇਰੇ ਹਲਕੇ ਦੇ ਵਿੱਚ ਔਰੰਗਜ਼ੇਬੀ ਰਾਜ ਤੋਂ ਬਿਲਕੁਲ ਪਰੇਸ਼ਾਨ ਨੇ। ਜਿਹੜਾ ਔਰੰਗਜ਼ੇਬੀ ਰਾਜ ਇੱਥੇ ਚੱਲਿਆ ਹੋਇਆ ਵਿਧਾਇਕ ਦਾ, ਜਿਹੜਾ ਸੌ ਸੌ ਗੇੜਾ ਲੋਕਾਂ ਦਾ ਆਪਣੀ ਕੋਠੀ ਦਾ ਪਵਾਉਂਦਾ ਹੈ ਔਰ ਉਹ ਗੇੜੇ ਪਵਾ ਪਵਾ ਕੇ ਲੋਕਾਂ ਨੂੰ ਬਾਜੇ ਕਰ ਦਿੰਦਾ, ਲੋਕਾਂ ਦਾ ਕੰਮ ਨਹੀਂ ਕਰ ਰਿਹਾ ਔਰ ਲੋਕਾਂ ਦੇ ਸਿਰਫ ਗੇੜੇ ਪਵਾਉਂਦੇ ਜਾ ਰਹੇ ਆ ਇਹ ਸੱਤਾਧਾਰੀ ਲੋਕ। ਔਰ ਅਸੀਂ ਲੋਕ ਪਿੰਡ ਜਾ ਕੇ ਬਿਨਾਂ ਕਿਸੇ ਦਾ ਗੇੜਾ ਪਵਾਏ, ਬਿਨਾਂ ਕਿਰਾਇਆ ਲਗਵਾਏ, ਬਿਨਾਂ ਇੱਕ ਨਿੱਕਾ ਪੈਸਾ ਲਗਵਾਏ ਲੋਕਾਂ ਦਾ ਕੈਂਪ ਕਰਕੇ ਦੇ ਰਹੇ ਸੀ। ਅੱਜ ਉਸ ਗੱਲ ਦੀ ਤਕਲੀਫ ਇਹਨਾਂ ਨੂੰ ਹੋਈ ਹੈ ਔਰ ਮੈਨੂੰ ਘਰ ਦੇ ਵਿੱਚ ਪੁਲਿਸ ਨੇ ਆ ਕੇ ਬਕਾਇਦਾ ਰੋਕਿਆ ਔਰ ਮੈਨੂੰ ਜਾਣ ਨਹੀਂ ਦੇ ਰਹੇ, ਮੈਨੂੰ ਤੇ ਮੇਰੇ ਸਾਥੀਆਂ ਨੂੰ, ਕਿ ਉੱਥੇ ਜਾ ਕੇ ਅਸੀਂ ਕੈਂਪ ਲਗਾ ਸਕੀਏ।
ਸਰ, ਕੀ ਕਹੋਗੇ ਅੱਜ ਜਿਹੜਾ ਕਿ ਨਜ਼ਰਬੰਦ ਕੀਤਾ ਗਿਆ ਹੈ?
ਦੇਖੋ ਜੀ, ਇਹ ਮੈਸੇਜ ਲਗਾ ਦਿੱਤਾ ਗਿਆ ਸੀਗਾ ਵੀ ਜਿਹੜੇ ਵੀ ਸਰਕਾਰ ਦੀ ਪਾਲਿਸੀ ਹੈਗੀ ਹੈ ਕਿ ਜਿਹੜੀ ਕਿਸੇ ਵੀ ਅਨਸਕਰੂਪਲਸ ਬੰਦੇ ਕੋਲ, ਮਾੜੇ ਬੰਦੇ ਕੋਲ ਪਬਲਿਕ ਦਾ ਡੇਟਾ ਨਾ ਜਾਵੇ। ਇਸ ਕਰਕੇ ਅਸੀਂ ਕੱਲ੍ਹ ਵੀ ਮੈਸੇਜ ਲਗਾ ਦਿੱਤਾ ਸੀਗਾ ਵੀ ਕਿਸੇ ਵੀ ਤਰ੍ਹਾਂ ਦੀ ਡਿਸੈਮੀਨੇਸ਼ਨ ਵੀ ਮਤਲਬ ਪ੍ਰਾਈਵੇਟ ਤੌਰ ਤੇ ਜਿਹੜੀ ਹੈਗੀ ਹੈ ਪਰਸਨਲ ਡੇਟਾ ਦੀ ਨਹੀਂ ਹੋਏਗੀ। ਤੇ ਉਹਦੇ ਚਲਦਿਆਂ ਹੀ ਜਿਹੜਾ ਇਹਨਾਂ ਨੇ ਇਨਸਿਸਟ ਕੀਤਾ ਕਿ ਅਸੀਂ ਜਿਹੜਾ ਕੈਂਪ ਲਗਾਉਣਾ, ਜਿਸ ਕਰਕੇ ਅਸੀਂ ਅੱਜ ਘਰੇ ਆ ਕੇ ਇਹਨਾਂ ਨੂੰ ਇਹ ਸਾਰੀ ਗੱਲ ਸਮਝਾ ਵੀ ਦਿੱਤੀ ਹੈ, ਜੋ ਨੀਤੀ ਹੈਗੀ ਹੈ ਇਹਨਾਂ ਨੂੰ ਦੱਸ ਵੀ ਦਿੱਤਾ ਕਿ ਪ੍ਰੋਸੈਸ ਫੋਲੋ ਕਰ ਸਕਦੇ ਆ। ਪ੍ਰੋਸੈਸ ਫੋਲੋ ਕਰਨ ਦੇ ਬਾਅਦ ਇਹ ਕਮੇਟੀ ਬਣੀ ਗਈ, ਕਮੇਟੀ ਦੀ ਗਾਈਡਲਾਈਨਸ ਦੇ ਹਿਸਾਬ ਨਾਲ ਜੇ ਉਹ ਵੀ ਇਹਨਾਂ ਦੇ ਰਿਕੁਆਇਰਮੈਂਟਸ ਹੋਣਗੇ, ਉਹ ਰਿਕੁਆਇਰਮੈਂਟਸ ਕਮੇਟੀ ਦੇ ਪੂਰੇ ਕਰ ਦੇਣ ਤੇ ਉਸ ਤੋਂ ਬਾਅਦ ਕਰ ਸਕਦੇ, ਤਾਂ ਕਿ ਸਾਨੂੰ ਵੀ ਨੋ how ਹੋ ਜਾਏ ਕਿ ਜਿਹੜਾ ਪਬਲਿਕ ਦਾ ਡੇਟਾ ਹੈ ਉਹ ਕਿੱਥੇ ਜਾ ਰਿਹਾ। Because coffee complaints ਇਸ ਤਰ੍ਹਾਂ ਦੀਆਂ ਸਾਡੇ ਕੋਲ ਆਉਂਦੀਆਂ ਕਿ ਸਾਡੇ ਜਿਹੜੇ ਮੋਬਾਈਲ ਨੰਬਰਸ ਨੇ, ਜਿਹੜੇ ਸਾਡੇ ਆਧਾਰ ਕਾਰਡਸ ਨੇ, ਪੈਨ ਕਾਰਡਸ ਨੇ, ਉਹ ਸਾਡੇ ਬੈਂਕ ਅਕਾਊਂਟਸ ਨਾਲ ਲਿੰਕਡ ਹੁੰਦੇ। That's why ਅਸੀਂ ਸਾਰਾ ਕੁਝ ਦੱਸ ਦਿੱਤਾ। ਇੱਥੇ ਲੋਕ ਜਮ੍ਹਾਂ ਸੀਗੇ, ਉਹਨਾਂ ਨੂੰ ਵੀ ਸਮਝਾ ਦਿੱਤਾ, ਪਾਰਟੀ ਵਰਕਰ ਸੀਗੇ, ਇਹਨਾਂ ਨੂੰ ਵੀ ਸਮਝਾ ਦਿੱਤਾ ਕਿ ਹਰ ਇੱਕ ਕੰਮ ਨੂੰ ਜਿਹੜਾ ਜਿਹੜਾ ਇਹ ਕਰ ਰਹੇ ਆ, ਉਹ ਉਹਦਾ ਜਿਹੜਾ ਤਰੀਕਾ ਇਖਤਿਆਰ ਕੀਤਾ ਗਿਆ, ਤਰੀਕਾ ਇਖਤਿਆਰ ਕਰ।
ਇਹਨਾਂ ਵੱਲੋਂ ਕਿਸ ਤਰ੍ਹਾਂ ਕੋਈ ਆਸ਼ਵਾਸਨ ਦਿੱਤਾ ਗਿਆ?
ਕੋਈ ਵਿਸ਼ਵਾਸ ਦਵਾਇਆ ਗਿਆ ਨਿਮਿਸ਼ਾ ਮਹਿਤਾ ਵੱਲੋਂ?
ਤੇ ਨਹੀਂ ਕਰੋਗੇ ਇਸ ਤਰ੍ਹਾਂ ਕੈਂਪ ਨਹੀਂ ਲੱਗੇਗਾ?
ਨਹੀਂ, ਅਜੇ ਅਸੀਂ ਫਿਲਹਾਲ ਇੱਥੇ ਹੀ ਮੌਜੂਦ ਹਾਂ ਤੇ ਅਜੇ ਤੱਕ ਜਿਹੜਾ ਹੈਗਾ ਕਿ ਗੱਲ ਸਮਝਾ ਦਿੱਤੀ ਹੈ, ਹੁਣ ਇਹਨਾਂ ਦੀ ਆਪਸ ਦੀ ਡਿਸਕਸ਼ਨ ਚੱਲ ਰਹੀ, ਉਦੋਂ ਤੱਕ ਅਸੀਂ ਇੱਥੇ ਹੀ।
ਅੱਛਾ।
ਵਾਈਸ ਪ੍ਰਧਾਨ ਪ੍ਰਧਾਨ ਅਸੀਂ ਇੱਥੇ ਇਕੱਠੇ ਹੋਏ। ਸਾਡੇ ਪਿੰਡ ਬਸਿਆਲਾ ਦੇ ਵਿੱਚ ਮੈਡਮ ਨਿਮਿਸ਼ਾ ਜੀ ਮਹਿਤਾ ਵੱਲੋਂ ਜੋ ਕੈਂਪ ਲਗਾਏ ਜਾ ਰਹੇ ਆ, ਪ੍ਰਧਾਨ ਮੰਤਰੀ ਸਹਾਇਤਾ ਕੈਂਪ, ਉਹ ਲਗਾਇਆ ਜਾ ਰਿਹਾ ਸੀਗਾ ਜੀ, ਜਿਹਦੇ ਵਿੱਚ ਸਰਕਾਰ ਵੱਲੋਂ ਬਿਲਕੁਲ ਧੱਕਾ ਕੀਤਾ ਗਿਆ। ਸਾਡੇ ਉੱਤੇ ਜਾਂਦਿਆਂ ਹੀ ਇਹਨਾਂ ਨੇ ਕਿਹਾ ਕਿ ਇਹਨਾਂ ਨੂੰ ਚੱਕ ਲਓ ਜੀ, ਅਰੈਸਟ ਕਰਨੇ ਆ ਬੰਦੇ। ਹਾਲਾਂਕਿ ਅਸੀਂ ਪੁੱਛਿਆ ਕਿ ਸਾਡਾ ਕਸੂਰ ਦੱਸੋ, ਸਾਡਾ ਕੋਈ ਦੋਸ਼ ਸਾਡੇ ਤੇ ਕੋਈ ਸਾਨੂੰ ਦੱਸੋ ਸਹੀ, ਸਾਨੂੰ ਕਿਉਂ ਅਰੈਸਟ ਕਰ ਰਹੇ ਆ। ਉਹ ਉਹਨਾਂ ਨੇ ਸਾਨੂੰ, ਉਹਨਾਂ ਕੋਲ ਕੋਈ ਜਵਾਬ ਨਹੀਂ ਸੀ ਇਸ ਗੱਲ ਦਾ। ਸਿਰਫ ਉਹਨਾਂ ਦਾ ਕੰਮ ਸੀ ਸਾਡਾ ਬੰਦ ਕਰਾਉਣ ਦਾ, ਹੋਰ ਉਹਨਾਂ ਦਾ ਕੋਈ ਬੰਦ ਕੈਂਪ ਨੂੰ ਬੰਦ ਕਰਾਉਣ ਦਾ ਹੋਰ ਉਹਨਾਂ ਦਾ ਕੋਈ ਮਕਸਦ ਨਹੀਂ ਸੀਗਾ। ਇਸ ਕਰਕੇ ਅਸੀਂ ਮੈਡਮ ਜੀ ਹੁਣਾਂ ਨੂੰ ਵੀ ਇਨਫੋਰਮ ਕੀਤਾ, ਉਹਨੀ ਉਹਨਾਂ ਨੂੰ ਵੀ ਨਜ਼ਰਬੰਦ ਕਰ ਦਿੱਤਾ ਆ। ਇਹਨਾਂ ਕੋਲ ਸਰਕਾਰ ਕੋਲ ਮਤਲਬ ਕੋਈ ਵੀ ਜਵਾਬ ਨਹੀਂ ਹੈ ਕਿ ਧੱਕਾ ਸ਼ਰੇਆਮ ਧੱਕਾ ਕਰ ਰਹੇ ਆ। ਇਹਦੇ ਵਿੱਚ ਹੁਣ ਪਬਲਿਕ ਇਹਨਾਂ ਨੂੰ ਜਵਾਬ ਵੋਟਾਂ ਵਿੱਚ ਦੇਗੀ, ਕਿਉਂਕਿ ਸਰਕਾਰ ਦੇ ਨਾਲ ਧੱਕਾ ਜਿਹੜਾ ਸਰਕਾਰ ਪਬਲਿਕ ਇੱਦਾਂ ਨਹੀਂ ਕਰ ਸਕਦੀ, ਵੋਟਾਂ ਰਾਹੀਂ ਕਰਕੇ ਇਹਨਾਂ ਨੂੰ ਦੱਸਣਗੇ।
ਨਿਮਿਸ਼ਾ ਮਹਿਤਾ ਜਿਹੜਾ ਕਿ ਲੋਕਾਂ ਦੇ ਕੰਮ ਫ੍ਰੀ ਕਰ ਰਹੀ ਆ, ਇਸ ਅੱਜ ਇਸ ਸਰਕਾਰ ਨੂੰ, ਆਪ ਸਰਕਾਰ ਨੂੰ ਇਹ ਕੰਮ ਪਸੰਦ ਨਹੀਂ ਆ ਰਹੇ ਹੈ। ਇਹਨਾਂ ਨੂੰ ਹੁਣ ਇਸ ਦਾ ਜਵਾਬ, ਜਿਨ੍ਹਾਂ ਨੇ ਨਿਮਿਸ਼ਾ ਮਹਿਤਾ ਨੂੰ ਨਜ਼ਰਬੰਦ ਵੀ ਕੀਤਾ ਹੈ, ਇਹਨਾਂ ਨੂੰ ਇਸ ਦਾ ਜਵਾਬ ਵੋਟਾਂ ਰਾਹੀਂ ਪਬਲਿਕ ਦੇਵੇਗੀ। ਇਹਨਾਂ ਤੋਂ ਲੋਕ ਲੋਕ ਬਹੁਤ ਤੰਗ ਵੀ ਆ ਚੁੱਕੇ ਆ। ਇਹ ਕਿਸੇ ਦਾ ਕੋਈ ਕੰਮ ਨਹੀਂ ਕਰਦੇ, ਅਗਰ ਕੰਮ ਕਰਦੇ ਆ ਤਾਂ ਸੌ ਰੁਪਈਆ ਪਹਿਲਾਂ ਤੇ ਕੰਮ ਬਾਅਦ ਚ ਕਰਦੇ ਆ।